Yeah. Punjab bravery. Listen up, sir. ਸ਼ੇਰਾਂ ਦਾ ਖੂਨ ਰਗਾਂ 'ਚ ਦੌੜਦਾ, ਜੰਗਾਂ ਦੇ ਮੈਦਾਨ ਵਿੱਚ ਸਦਾ ਦੌੜਦਾ। ਪੰਜਾਬ ਦਾ ਨਾਮ ਦੁਨੀਆ 'ਚ ਚਮਕਦਾ, ਬਹਾਦਰੀ ਦੇ ਰਾਹ ਤੇ ਸਿਰਫ ਅੱਗੇ ਵੱਧਦਾ। ਇਤਿਹਾਸ ਦੇ ਪੰਨੇ ਖੋਲ ਲਹੂ ਨਾਲ ਲਿਖੇ, ਖੜ ਗਏ ਸੂਰਮੇ ਜਿੱਥੇ ਹੋਰ ਸਾਰੇ ਡਿੱਗੇ। ਤਲਵਾਰਾਂ ਦੀ ਚਮਕ, ਗੋਲੀਆਂ ਦੀ ਬਰਸਾਤ, ਸ਼ਹੀਦਾਂ ਦੇ ਕਦਮਾਂ ਤੇ ਖੜਾ ਪੰਜਾਬੀ ਜਾਟ। ਡਰਦੇ ਮੌਤ ਤੋਂ ਨਾ ਕਦੇ ਹਾਰੇ, ਦੁਸ਼ਮਣਾਂ ਦੇ ਸਾਹਮਣੇ ਬੱਬਰ ਸ਼ੇਰ ਪਿਆਰੇ। ਖਾਲਸੇ ਦੀ ਰੂਹ, ਗੁਰਾਂ ਦੀ ਕਿਰਪਾ, ਦੁਨੀਆ ਨੂੰ ਸਿਖਾਈਏ ਹੌਸਲੇ ਦੀ ਦੱਸਣਾ। ਖੂਨ ਰਗਾਂ 'ਚ ਦੌੜਦਾ, ਜੰਗਾਂ ਦੇ ਮੈਦਾਨ ਵਿੱਚ ਸਦਾ ਦੌੜਦਾ। ਪੰਜਾਬ ਦਾ ਨਾਮ ਦੁਨੀਆ 'ਚ ਚਮਕਦਾ, ਬਹਾਦਰੀ ਦੇ ਰਾਹ ਤੇ ਸਿਰਫ ਅੱਗੇ ਵੱਧਦਾ। ਲੜਾਈ ਵੀ ਜਿੱਤੀ, ਮਦਦ ਵੀ ਕੀਤੀ, ਦਿਲ ਵੱਡਾ ਪੰਜਾਬੀ ਦਾ ਦੁਨੀਆ ਨੇ ਵੀ ਮੰਨੀ। ਸਿੱਖੀ ਦੀ ਸਿੱਖਿਆ, ਬਰਾਬਰੀ ਦਾ ਪਾਠ, ਹਰ ਮੋੜ ਤੇ ਖੜੇ ਨਾ ਕਰਦੇ ਕਾਠ। ਗੋਲੀਆਂ ਚੱਲਣ ਤਾਂ ਵੀ ਸੱਚ ਦੇ ਨਾਲ, ਮਦਦ ਕਰੀਏ ਸਭ ਦੀ, ਇਹੀ ਪੰਜਾਬੀ ਹਾਲ। ਦਿਲ ਵਿੱਚ ਦਇਆ ਪਰ ਹੱਥ ਵਿੱਚ ਤਾਕਤ, ਪੰਜਾਬੀ ਜੱਟਾਂ ਦੀ ਇਹੀ ਅਸਲੀ ਬਰਕਤ। ਜਿੱਥੇ ਬਹਾਦਰੀ ਲਿਖੀ ਉੱਥੇ ਪੰਜਾਬ ਹੈ, ਜਿੱਥੇ ਕੁਰਬਾਨੀ ਹੋਈ ਉੱਥੇ ਪੰਜਾਬ ਹੈ। Sheran Di Dharti ਨਾ ਕਦੇ ਮੁੱਕਣੀ, ਬਹਾਦਰੀ ਦੀਆਂ ਕਹਾਣੀਆਂ ਸਦਾ ਸੁਣਨੀਆਂ। ਇਤਿਹਾਸ ਦੇ ਪੰਨੇ ਖੋਲ ਲਹੂ ਨਾਲ ਲਿਖੇ, ਖੜ ਗਏ ਸੂਰਮੇ ਜਿੱਥੇ ਹੋਰ ਸਾਰੇ ਡਿੱਗੇ। ਤਲਵਾਰਾਂ ਦੀ ਚਮਕ, ਗੋਲੀਆਂ ਦੀ ਬਰਸਾਤ, ਸ਼ਹੀਦਾਂ ਦੇ ਕਦਮਾਂ ਤੇ ਖੜਾ ਪੰਜਾਬੀ ਜਾਟ। ਡਰਦੇ ਮੌਤ ਤੋਂ ਨਾ ਕਦੇ ਹਾਰੇ, ਦੁਸ਼ਮਣਾਂ ਦੇ ਸਾਹਮਣੇ ਬੱਬਰ ਸ਼ੇਰ ਪਿਆਰੇ। ਖਾਲਸੇ ਦੀ ਰੂਹ, ਗੁਰਾਂ ਦੀ ਕਿਰਪਾ, ਦੁਨੀਆ ਨੂੰ ਸਿਖਾਈਏ ਹੌਸਲੇ ਦੀ ਦੱਸਣਾ। ਖੂਨ ਰਗਾਂ 'ਚ ਦੌੜਦਾ, ਜੰਗਾਂ ਦੇ ਮੈਦਾਨ ਵਿੱਚ ਸਦਾ ਦੌੜਦਾ। ਪੰਜਾਬ ਦਾ ਨਾਮ ਦੁਨੀਆ 'ਚ ਚਮਕਦਾ, ਬਹਾਦਰੀ ਦੇ ਰਾਹ ਤੇ ਸਿਰਫ ਅੱਗੇ ਵੱਧਦਾ। ਲੜਾਈ ਵੀ ਜਿੱਤੀ, ਮਦਦ ਵੀ ਕੀਤੀ, ਦਿਲ ਵੱਡਾ ਪੰਜਾਬੀ ਦਾ ਦੁਨੀਆ ਨੇ ਵੀ ਮੰਨੀ। ਸਿੱਖੀ ਦੀ ਸਿੱਖਿਆ, ਬਰਾਬਰੀ ਦਾ ਪਾਠ, ਹਰ ਮੋੜ ਤੇ ਖੜੇ ਨਾ ਕਰਦੇ ਕਾਠ। ਗੋਲੀਆਂ ਚੱਲਣ ਤਾਂ ਵੀ ਸੱਚ ਦੇ ਨਾਲ, ਮਦਦ ਕਰੀਏ ਸਭ ਦੀ, ਇਹੀ ਪੰਜਾਬੀ ਹਾਲ। ਦਿਲ ਵਿੱਚ ਦਇਆ ਪਰ ਹੱਥ ਵਿੱਚ ਤਾਕਤ, ਪੰਜਾਬੀ ਜੱਟਾਂ ਦੀ ਇਹੀ ਅਸਲੀ ਬਰਕਤ। ਜਿੱਥੇ ਬਹਾਦਰੀ ਲਿਖੀ ਉੱਥੇ ਪੰਜਾਬ ਹੈ, ਜਿੱਥੇ ਕੁਰਬਾਨੀ ਹੋਈ ਉੱਥੇ ਪੰਜਾਬ ਹੈ। Sheran Di Dharti ਨਾ ਕਦੇ ਮੁੱਕਣੀ, ਬਹਾਦਰੀ ਦੀਆਂ ਕਹਾਣੀਆਂ ਸਦਾ ਸੁਣਨੀਆਂ।